ਗੱਲ ਮੈਂ ਤੁਹਾਡੇ ਸਾਹਮਣੇ ਜ਼ਰੂਰ ਆਪ ਨਾਲ ਰੱਖਣੀ ਚਾਹੁੰਦਾ। ਮਿੱਤਰ ਜੋ ਕਮਾਵੇ ਧਰੋਹ, ਮਿੱਤਰ ਵੀ ਧਰੋਹ ਬੜਾ ਵਿਸ਼ਵਾਸਘਾਤੀ ਬਹੁਤ ਵੱਡਾ ਕਰਦਾ ਜੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਬੜਾ ਪਿਆਰਾ ਸ਼ਬਦ ਵਰਤਿਆ, ਕਹਿਣ ਲੱਗੇ ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੈ। ਜਿਹੜੇ ਬੰਦੇ ਦਾ ਇੱਕ ਵਾਰ ਵਿਸ਼ਵਾਸ ਟੁੱਟ ਜਾਏ, ਦੂਜੀ ਵਾਰ ਉਹ ਤੇ ਵਿਸ਼ਵਾਸ ਕਰਨਾ ਬੜਾ ਔਖਾ ਲੱਗਦਾ ਹੈ। ਇਹੋ ਗੱਲ ਵੀ ਸੱਚ ਸੀ, ਇੱਕ ਘਟਨਾ ਸੱਚੀ ਹੈ, ਮੈਂ ਆਪ ਨਾਲ ਸਾਂਝੀ ਕਰਨ ਲਈ ਮੈਂ ਟੀਵੀ ਤੇ ਵੀ ਇਹ ਗੱਲ ਕਹੀ ਸੀ, ਉਹ ਕਿਤਾਬ ਦਾ ਜ਼ਿਕਰ ਵੀ ਕੀਤਾ ਸੀ ਇਸ ਗੱਲ ਦਾ ਵੀ ਜੇ ਅਸੀਂ ਆਪਣੇ ਬੱਚੀਆਂ ਤੇ ਬੱਚਿਆਂ ਬਾਰੇ ਪੜ੍ਹਨਾ ਜੋ ਸਾਡੇ ਤੋਂ ਵਿਛੜ ਕੇ ਜਾਂ ਸਾਡੇ ਤੋਂ ਦੂਰ ਜਾ ਕੇ ਫੋਰਨ ਕੰਟਰੀਆਂ 'ਚ ਰਹਿ ਰਹੇ ਨੇ, ਤਾਂ ਕਿਤਾਬ ਦਾ ਨਾਂ ਹੈ ਰਿਸ਼ਤਿਆਂ ਦੇ ਕਤਲ। ਡਾਕਟਰ ਹਰੀਸ਼ ਮਲਹੋਤਰਾ ਦੀ ਕਿਤਾਬ ਹੈ, ਬਰਮਿੰਘਮ ਵਾਲੇ ਲਿਖੀ ਹੋਈ। ਜ਼ਰੂਰ ਪੜ੍ਹ ਕੇ ਦੇਖਿਓ, ਤੁਹਾਡੀਆਂ ਇੱਕ ਵਾਰ ਅੱਖਾਂ 'ਚੋਂ ਪਾਣੀ ਆਏਗਾ, ਲੂੰਹੀ ਕੰਡੇ ਖੜੇ ਹੋਣਗੇ ਜ਼ਰੂਰ ਉਸ ਵੇਲੇ ਬੱਚੀਆਂ ਦੇ ਹਾਲਾਤ ਪੜ੍ਹ ਕੇ। ਪਰ ਮੈਂ ਉਹਦੇ 'ਚ ਇੱਕ ਘਟਨਾ ਰੱਖਣੀ ਚਾਹੁੰਦਾ ਆਪ ਦੇ ਨਾਲ, ਮਿੱਤਰ ਜੋ ਕਮਾਵੇ ਧਰੋਹ, ਉਹਦੇ ਬਾਰੇ ਵੀ ਮਿੱਤਰ ਜੇ ਧਰੋਹ ਕਮਾਵੇ ਤਾਂ ਕੀ ਬਣ ਸਕਦਾ ਹੈ। ਕਹਿੰਦੇ ਇੱਕ ਨਿਰਮਲ ਸਿੰਘ ਨਾਂ ਦਾ ਗੁਰਸਿੱਖ ਪਰਿਵਾਰ, ਦਵਿੰਦਰ ਕੌਰ ਉਹਦੀ ਪਤਨੀ ਹੈ। ਦੋਵੇਂ ਜੀ ਬਹੁਤ ਖੁਸ਼ ਨੇ, ਬਹੁਤ ਸੁਖੀ ਨੇ। ਉਹਨਾਂ ਦੀ ਇੱਕ ਲੜਕੀ ਰਵਿੰਦਰ ਕੌਰ ਉਹਦਾ ਨਾਂ, ਉਹ 22 ਸਾਲਾਂ ਦੀ ਹੈ, ਜਵਾਨ ਹੈ ਤੇ ਵਿਆਹੁਣ ਵਾਲੀ ਹੈ, ਬਹੁਤ ਸਿੱਖਿਆ ਦਾ, ਬਹੁਤ ਸਿਆਣੀ ਅੰਮ੍ਰਿਤਧਾਰੀ ਬੱਚੀ। ਪਰਿਵਾਰ ਅੰਮ੍ਰਿਤਧਾਰੀ, ਪਰ ਦੁਖਾਂਤ ਇਹ ਕਿ ਉਹ ਪਰਿਵਾਰ ਇੱਕ ਬਾਬੇ ਦਾ, ਇੱਕ ਸਾਧ ਦਾ ਚੇਲਾ ਸੀ, ਇੱਕ ਬਾਬੇ ਦਾ ਚੇਲਾ ਬਣਿਆ ਹੋਇਆ ਸੀ। ਉਹਦੇ ਜ਼ਿਕਰ ਉਹਨੇ ਕੀਤਾ ਵੀ ਆਪਾਂ ਕੋਸ਼ਿਸ਼ ਕਰੇ ਆਪਣੇ ਬੱਚੇ ਦਾ ਆਨੰਦ ਕਾਰਜ ਕਰਨਾ ਤੇ ਬੱਚਾ ਪੰਜਾਬ ਤੋਂ ਲੱਭ ਕੇ ਲਿਆਉਣਾ, ਨੌਜਵਾਨ ਕੋਈ। ਉਹ ਅਮਰੀਕਾ ਤੋਂ ਪੰਜਾਬ ਆਏ, ਪੰਜਾਬ ਆਏ ਤਾਂ ਉਹਨਾਂ ਸੋਚਿਆ ਚਲੋ ਬਾਬਾ ਜੀ ਨੂੰ ਮਿਲ ਚੱਲਾਂਗੇ। ਉਹ ਜਦੋਂ ਬਾਬਾ ਜੀ ਦੇ ਡੇਰੇ ਗਏ, ਬਾਬਾ ਜੀ ਆਸਟ੍ਰੇਲੀਆ ਗਏ ਹੋਏ ਸੀ, ਇੱਥੇ ਹੈ ਨਹੀਂ, ਪਰ ਉਹ ਜਿਹੜੇ ਕੰਮ ਆਏ ਉਹ ਕਰਕੇ ਚਲੇ ਗਏ। ਇੱਥੇ ਇੱਕ ਲੜਕਾ ਲੱਭਿਆ, ਉਹਦਾ ਨਾਂ ਸੀ ਸ਼ਿਵ ਸਿੰਘ, ਨੌਜਵਾਨ ਅੰਮ੍ਰਿਤਧਾਰੀ, ਜਿਹੜਾ 16 ਜਮਾਤਾਂ ਪੜ੍ਹਿਆ ਹੋਇਆ ਸੀ, ਚੰਗਾ ਸੋਹਣਾ ਸੂਝਵਾਨ ਅੰਮ੍ਰਿਤਧਾਰੀ ਗੁਰਸਿੱਖ ਵਾਲਾ ਲੜਕਾ ਲੱਭ ਗਿਆ। ਲੜਕੀ ਨੇ 3 ਮਹੀਨੇ 'ਚ ਪ੍ਰਬੰਧ ਕਰਕੇ ਲੜਕੇ ਨੂੰ ਫੌਰਨ ਲੈ ਗਈ, ਅਮਰੀਕਾ ਲੈ ਗਈ। ਉੱਥੇ ਜਾ ਕੇ ਉਹਨਾਂ ਆਪਣਾ ਸਾਰਾ ਕੰਮ ਸੈਟਲ ਕੀਤਾ, ਮਿਹਨਤ ਕੀਤੀ ਦੋਨੇ ਜਾਣੇ। ਲੜਕੀ ਸਟੋਰ ਤੇ ਕੰਮ ਕਰਨ ਲੱਗੀ, ਲੜਕਾ ਵੀ ਮਿਹਨਤ ਕਰਕੇ ਨੇ ਆਪਣਾ ਟਰਾਲਾ ਲੈ ਲਿਆ। ਇਹ ਕੰਮ ਮਿਹਨਤ ਕਰਦਾ, ਬੜਾ ਮਿਹਨਤੀ ਨਿਕਲਿਆ, ਬੜਾ ਪਰਿਵਾਰ ਖੁਸ਼ ਹੈ। ਬਾਬਾ ਆਸਟ੍ਰੇਲੀਆ ਤੋਂ ਵਾਪਸ ਪੰਜਾਬ ਆਇਆ, ਇਹਨੇ ਫੋਨ ਕਰਿਆ ਆਪਣੇ ਅਮਰੀਕਾ ਵਾਲੇ ਇਸ ਨਿਰਮਲ ਸਿੰਘ ਨੂੰ ਵੀ ਤੁਹਾਡੇ ਕੋਲ ਮੈਂ ਆ ਰਿਹਾ 5 ਦਿਨ ਵਾਸਤੇ ਅਮਰੀਕਾ। ਕਹਿੰਦੇ ਆ ਜਾਓ ਬਾਬਾ ਜੀ, ਕੋਈ ਗੱਲ ਨਹੀਂ, ਜੀ ਆਇਆਂ। ਜਦੋਂ ਬਾਬਾ ਉੱਥੇ ਪਹੁੰਚਿਆ ਤੇ ਸਾਰਾ ਟੱਬਰ ਬੜਾ ਖੁਸ਼ ਹੈ। ਸਾਰੇ ਟੱਬਰ ਨੇ ਛੁੱਟੀਆਂ ਕੰਮ ਤੋਂ ਲੈ ਲਈਆਂ ਬਾਬੇ ਦੀ ਸੇਵਾ ਕਰਨ ਵਾਸਤੇ। ਉਹ ਬਾਬੇ ਦੀ ਸੇਵਾ 'ਚ ਲੱਗੇ। ਉਸ ਵੇਲੇ ਜਿਹੜਾ ਲੜਕਾ ਸ਼ਿਵ ਸਿੰਘ ਸੀ, ਇਹ ਟਰੱਕ ਤੋਂ ਵਾਪਸ ਆਇਆ, ਜਿਹੜਾ ਇਹ 8, 9, 10 ਘੰਟੇ ਸਫ਼ਰ ਕਰਕੇ ਆਇਆ ਸੀ, ਥੱਕਿਆ ਟੁੱਟਿਆ ਆਇਆ, ਬਾਬਾ ਘਰ ਬੈਠਾ, ਉਹਨੇ ਵੀ ਆਪਣੀ ਘਰ ਵਾਲੀ ਮਗਰ ਲਾ ਕੇ ਗੋਡੀ ਹੱਥ ਲਾਇਆ। ਉਸ ਸਮੇਂ ਤੋਂ ਬਾਅਦ ਉਹ ਬਾਬੇ ਨੇ ਨੌਜਵਾਨ ਨੂੰ ਵੇਖਿਆ, ਕਹਿੰਦੇ ਵੀ ਇਹ ਕੌਣ? ਕਹਿੰਦੇ ਵੀ ਆਪਣੀ ਇਹ ਰਵਿੰਦਰ ਕੌਰ ਦਾ ਇਹ ਪਤੀ ਹੈ। ਦਵਿੰਦਰ ਕੌਰ ਉਹਦੀ ਮਾਂ ਹੈ, ਰਵਿੰਦਰ ਕੌਰ ਬੱਚੀ ਦਾ ਨਾਂ ਹੈ। ਵੀ ਇਹ ਰਵਿੰਦਰ ਕੌਰ ਦਾ ਪਤੀ ਵੀ ਸੀ, ਵਿਆਹ ਕਰਤਾ। ਉਹਨਾਂ ਨੇ ਦੱਸਿਆ ਕਿਉਂ ਨਹੀਂ ਮੈਨੂੰ? ਕਹਿਣ ਲੱਗੇ ਬਾਬਾ ਜੀ ਤੁਸੀਂ ਆਸਟ੍ਰੇਲੀਆ ਗਏ ਹੋਏ ਸੀ ਤਾਂ ਦੱਸ ਨਹੀਂ ਸਕੇ। ਉਹ ਨੌਜਵਾਨ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਮਗਰੋਂ ਉਸ ਸਾਧ ਬਾਬੇ ਨੇ ਗੱਲ ਪਰਿਵਾਰ ਨੂੰ ਕਹੀ ਵੀ ਆਹ ਜਿਹੜਾ ਤੁਸੀਂ ਨੌਜਵਾਨ ਚੁਣਿਆ, ਮੈਂ ਮੱਥਾ ਵੇਖ ਕੇ ਪੜ੍ਹ ਲਿਆ, ਇਹਨੇ 1 ਸਾਲ ਬਾਅਦ ਚੜ੍ਹਾਈ ਕਰ ਜਾਣਾ ਜੀ। ਇਹ ਬਾਬੇ ਨੇ ਕਿਹਾ ਵੀ ਇਹ ਤੁਹਾਡਾ ਨੌਜਵਾਨ 1 ਸਾਲ ਬਾਅਦ ਚੜ੍ਹਾਈ ਕਰ ਜਾਣਾ ਜੀ, ਤੇ ਚੰਗੀ ਗੱਲ ਜੇ ਤੁਸੀਂ ਅਜੇ ਵੀ ਸੰਭਲ ਜਾਓ। ਬਾਬੇ ਨੇ ਪੈਰਾਂ ਨਾਲ ਜ਼ਮੀਨ ਕੱਢ ਛੱਡੀ ਸਾਰੇ ਟੱਬਰ ਦੇ। ਹੁਣ ਉਹ ਸਾਰਾ ਟੱਬਰ ਬੜਾ ਖੁਸ਼ ਸੀ, ਸਾਰਾ ਪਰਿਵਾਰ ਬੜਾ ਖੁਸ਼ ਸੀ, ਪਰ ਬਾਬੇ ਤੇ ਸ਼ਰਧਾ ਵੀ ਬੜੀ ਬਣੀ ਹੋਈ ਸੀ, ਅੰਨੀ ਸ਼ਰਧਾ ਬਾਬੇ ਤੇ ਬਣੀ ਹੋਈ ਸੀ। ਬਾਬੇ ਦੇ ਮਗਰ ਲਾ ਕੇ ਲੜਕੀ ਨੂੰ ਦੱਸਿਆ, ਲੜਕੀ ਮੰਨੀ ਨਾ, ਪਰ ਜ਼ਬਰਦਸਤੀ ਪ੍ਰੈਸ਼ਰ ਪਾਇਆ ਗਿਆ, ਉਹਨੇ ਤਲਾਕ ਤੇ ਸਾਈਨ ਕਰ ਦਿੱਤੇ। ਲੜਕਾ ਬੜਾ ਦੁਖੀ ਆ, ਬਥੇਰਾ ਸਮਝਾਇਆ ਵੀ ਇਹਨਾਂ ਲੋਕਾਂ ਨੇ ਤੁਹਾਨੂੰ ਲੁੱਟਿਆ ਹੋਇਆ, ਮੰਨ ਜੋ, ਸਮਝ ਜਾਓ, ਨਹੀਂ ਮੰਨਿਆ ਉਹ, ਨਾ ਮੰਨੇ। ਅਖੀਰ ਐਸਾ ਹੋਇਆ, ਲੜਕੇ ਨੇ ਵੀ ਕਿਹਾ ਮੈਂ 3 ਮਹੀਨੇ ਤੈਨੂੰ ਉਡੀਕਾਂਗਾ। ਲੜਕੀ ਨੂੰ ਕਿਹਾ ਤੈਨੂੰ 3 ਮਹੀਨੇ ਵੇਟ ਕਰਾਂਗਾ, ਤੂੰ ਸਮਝ ਜਾਈਂ ਤੇ ਆ ਜਾਈਂ, ਕੋਈ ਗੱਲ ਨਹੀਂ। ਪਰ ਨਾ ਮੰਨਿਆ, ਸਾਧ ਲੈਣੇ ਮਗਰ ਲੱਗ ਕੇ ਪਰਿਵਾਰ, ਉਹਨਾਂ ਨੇ ਲੜਕੀ ਦਾ ਤਲਾਕ ਦਵਾਤਾ। ਲੜਕਾ ਫਿਰ ਪੰਜਾਬ ਆਇਆ, ਜਦੋਂ ਡਿਵੋਰਸ ਹੋ ਗਿਆ, ਇੱਥੋਂ ਉਹਨੇ ਇੱਕ ਬੜੀ ਗੁਰਸਿੱਖ ਲੜਕੀ ਦੇਖੀ, ਫਿਰ ਅਮਰੀਕਾ ਸੈਟਲ ਹੋ ਗਿਆ, ਜਾ ਕੇ ਆਪਣਾ ਕੰਮ ਫਿਰ ਚਲਾ ਲਿਆ, ਉਹ ਸੈੱਟ ਹੋ ਗਿਆ। ਇਧਰਲੇ ਪਾਸੇ ਕੁਦਰਤੀ ਇੱਕ ਦਿਨ ਇਹ ਦੋਨੋਂ ਜਾਣੇ, ਇਹ ਸ਼ਿਵ ਸਿੰਘ ਲੜਕਾ ਤਕਰੀਬਨ 1.5 ਤੋਂ 2 ਸਾਲ ਬਾਅਦ ਇੱਕ ਸਟੋਰ ਤੇ ਇਕੱਠੇ ਮਿਲ ਪਏ। ਅਚਾਨਕ ਹੀ ਕੁਦਰਤੀ ਅਚਾਨਕ ਮੇਲ ਹੋ ਗਿਆ। ਉਦੋਂ ਵੇਖਿਆ ਤਾਂ ਉਸ ਲੜਕੇ ਨੂੰ ਉਹਨੂੰ ਪਛਾਣ ਲਿਆ, ਉਸ ਲੜਕੀ ਰਵਿੰਦਰ ਕੌਰ ਨੂੰ ਪਛਾਣਿਆ, ਕਹਿਣ ਲੱਗਾ ਰਵੀ ਉਹਦਾ ਛੋਟਾ ਨਾਂ ਸੀ, ਵੀ ਰਵੀ ਤੇਰੀ ਆਹ ਹਾਲਤ ਕਿਹੋ ਜਿਹੀ ਬਣ ਗਈ, ਕਿੱਥੇ ਤੇਰਾ ਸੋਹਣਾ ਚਿਹਰਾ ਸੀ, ਕਿੱਥੇ ਕਾਲਾ ਜਿਹਾ ਹੋ ਗਿਆ, ਕੀ ਹੋਇਆ? ਹੁਣ ਉਹਨੇ ਜਿਹੜੀ ਦੱਸੀ ਉਹ ਗੱਲ ਦੱਸੀ, ਉਹ ਸੱਚ ਹੈ, ਜ਼ਮੀਨ ਪੈਰਾਂ ਹੁਣ ਕੱਢਣ ਵਾਲੀ ਗੱਲ ਹੀ ਹੈ। ਉਹ ਕਹਿਣ ਲੱਗੀ ਜਿਹੜਾ ਬਾਬੇ ਨੇ ਰਿਸ਼ਤਾ ਕਰਾਇਆ ਨਾ ਸਾਡਾ, ਮੇਰਾ ਹੋਰ ਥਾਂ ਤੇ, ਉਹ ਬਾਬੇ ਨੇ ਜਿਹੜਾ ਰਿਸ਼ਤਾ, ਬਾਬਾ ਤੇ ਅਸਲ 'ਚ ਕਾਰਨ ਕੀ ਇੱਕੋ ਬਣਿਆ ਵੀ ਤੈਨੂੰ ਛਡਾ ਕੇ ਮੇਰੇ ਨਾਲ ਉਹ ਕਿਤੇ ਹੋਰ ਉਹਨੇ ਸਾਈ ਲਾਈ ਹੋਈ ਸੀ ਕਿਤੇ ਹੋਰ ਪਾਸੇ, ਉਹਨੇ ਕਿਸੇ ਹੋਰ ਦਾ ਮੁੰਡਾ ਸੈੱਟ ਕਰਾਉਣਾ ਸੀ ਅਮਰੀਕਾ 'ਚ, ਮੈਨੂੰ ਵਰਤ ਕੇ ਕਰਾਉਣਾ ਸੀ। ਉਹਨੇ ਮੇਰਾ ਵਿਆਹ ਕਰਾਇਆ ਉਸ ਲੜਕੇ ਨਾਲ, ਉਹ ਨਸ਼ੇੜੀ ਇੱਕ ਨੰਬਰ ਦਾ, ਜਦੋਂ ਆਇਆ ਅਮਰੀਕਾ ਵਿੱਚ ਪੱਗ ਲਾ ਕੇ ਸੁੱਟੀ ਪਰੇ ਉਹਨੇ, ਨਸ਼ਾ ਪੀਂਦਾ ਹੈ, ਦਾਰੂ ਪੀਂਦਾ ਹੈ, ਸਿਗਰਟ ਪੀਂਦਾ ਹੈ, ਮਾੜੇ ਹਾਲਾਤ ਨੇ ਉਹਦੇ। ਤੇ ਅੱਜ ਦੱਸਾਂ ਮੈਂ ਉਹਨੂੰ ਜਦੋਂ ਕਹਿੰਦੀ ਆ ਨਾ ਕੰਮ ਕਰ ਲੈ ਕੋਈ, ਮੈਨੂੰ ਸਟੋਰ ਤੇ ਕੰਮ ਕਰਨਾ ਪੈਂਦਾ ਹੈ, ਤੇ ਮੈਂ ਉਹਨੂੰ ਕੰਮ ਕਰਨ ਵਾਸਤੇ ਕਹਿਣੀ ਤੇ ਅੱਗੋਂ ਮੈਨੂੰ ਉਹ ਕਹਿੰਦਾ ਮੈਨੂੰ ਕੀ ਲੋੜ ਹੈ ਕੰਮ ਕਰਨ ਦੀ, ਬਾਬੇ ਨੇ 10 ਲੱਖ ਰੁਪਈਆ ਮੇਰੇ ਕੋਲੋਂ ਲਿਆ ਹੈ ਮੈਨੂੰ ਸੈੱਟ ਕਰਨ ਵਾਸਤੇ ਅਮਰੀਕਾ ਵਿੱਚ, ਤੇਰੇ ਨਾਲ ਵਿਆਹ ਕਰਾ ਕੇ ਲਿਆਉਣ ਵਿੱਚ। ਇਹੋ ਜਿਹੇ ਹਾਲਾਤ ਨੇ ਜਿਹੜੇ ਅੱਜ ਸਾਡੇ ਨਾਲ ਵਾਪਰ ਰਹੇ ਨੇ। ਭਾਈ ਗੁਰਦਾਸ ਗੱਲ ਤਾਂ ਸੁਚੇਤ ਕਰਦੇ, ਮਿੱਤਰ ਜੋ ਕਮਾਵੇ ਧਰੋਹ, ਜਿਹੜਾ ਇਹੋ ਜਿਹਾ ਮਿੱਤਰ ਧਰੋਹ ਕਮਾਵੇ ਸੁਚੇਤ ਹੋ ਜਾ। ਕਹਿੰਦੇ ਗੁਰੂ ਨਾ ਮੁਕਤ ਕਰੇ ਕਾਪੇ ਅਭਿਲਾਖੀਏ, ਉਹ ਗੁਰੂ ਕਿਹੜਾ ਜਿਹੜਾ ਮੁਕਤ ਨਾ ਕਰੇ, ਤੇ ਉਹ ਗੁਰੂ ਐਸਾ ਹੈ ਜਿਹੜਾ ਹਰ ਪੱਖੋਂ ਤੈਨੂੰ ਸੁਚੇਤ ਕਰਦੇ। ਕਹਿੰਦਾ ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਇ ਤਾਰੈ, ਬਲਹਾਰੀ ਗੁਰ ਆਪਣੇ ਦਿਓ ਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤਨਾ, ਲਾਗੀ ਵਾਰ। ਗੁਰੂ ਨਾਲ ਜੁੜ, ਗੁਰੂ ਨਾਲ ਸੁਚੇਤ ਹੋ ਜਾ, ਜੁੜ ਕੇ ਬਾਣੀ ਨੂੰ ਸਮਝ, ਵਿਚਾਰ, ਬਾਣੀ ਦਾ ਨਿਤਨੇਮ ਬਣਾ, ਘਰ 'ਚ ਪੋਥੀਆਂ ਰੱਖੋ। ਪਹਿਲਾਂ ਆਪਾਂ ਗੱਲ ਕਹਿੰਦੇ ਹੁੰਦੇ ਸਾਂ ਵੀ ਸਾਡੀ ਲੜਾਈ ਹੈ ਸਰਕਾਰ ਨਾਲ, ਉਦੋਂ ਹਥਿਆਰ ਚੁੱਕੋ, ਫਿਰ ਲੜਾਈ ਹੈ। ਮੈਂ ਕਹਿੰਦਾ ਅੱਜ ਹਥਿਆਰ ਚੁੱਕਣ ਦੀ ਲੋੜ ਨਹੀਂ, ਅੱਜ ਸੈਂਚੀਆਂ ਚੁੱਕੋ, ਅੱਜ ਵਿਚਾਰ ਚੁੱਕੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ, ਘਰਾਂ 'ਚ ਰੱਖ ਲਓ। ਜੇ ਬਚਾਅ ਕਰਨਾ ਆਪਣੀ ਪੀੜ੍ਹੀ ਦਾ, ਬੱਚਿਆਂ ਦਾ, ਨੌਜਵਾਨਾਂ ਦਾ, ਬੱਚੀਆਂ ਦਾ, ਤੇ ਘਰਾਂ 'ਚ ਸੈਂਚੀਆਂ ਦਾ ਪ੍ਰਕਾਸ਼, ਪੋਥੀਆਂ ਦਾ ਪ੍ਰਕਾਸ਼ ਰੱਖੋ, ਗੁਟਕਾ ਸਾਹਿਬ ਰੱਖੋ, ਬੱਚਿਆਂ ਨੂੰ ਪ੍ਰੇਰੋ ਇਸ ਪਾਸੇ ਬਾਣੀ ਨਾਲ, ਨਿਤਨੇਮ ਨਾਲ। ਤੁਸੀਂ ਵੀ ਜੁੜੋ, ਬੱਚਿਆਂ ਨੂੰ ਵੀ ਜੋੜੋ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।